ਉਹਦੇ ਵਿੱਚ ਚਾਰ ਅਸੀਂ ਸੈਂਪਲ ਇੰਡੀਆ ਬੇਕਰੀ ਤੋਂ ਭਰੇ ਸੀਗੇ ਤੇ ਉਹਦੇ ਵਿੱਚੋਂ ਦੋ ਸੈਂਪਲ ਸਟੈਂਡਰਡ ਆਏ ਨੇ, ਦੋ ਸਬ ਸਟੈਂਡਰਡ। ਜੇ ਗਲੂਕੋਜ਼ ਜੇ ਮਾਤਰਾ ਤੋਂ ਜ਼ਿਆਦਾ ਹੈ ਤਾਂ ਉਹ ਵੀ ਉਹ ਵੀ ਸਬ ਸਟੈਂਡਰਡ 'ਚ ਹੀ ਆਉਂਦਾ ਹੈ।
ਕੇਕ ਖਾਣ ਨਾਲ ਹੋਈ ਬੱਚੀ ਦੀ ਮੌਤ ਦੇ ਮਾਮਲੇ ਦੇ ਵਿੱਚ ਵੱਡਾ ਖੁਲਾਸਾ ਹੋਇਆ। ਦੱਸ ਦਈਏ ਕਿ ਪਟਿਆਲਾ ਸ਼ਹਿਰ ਦੇ ਅਮਨ ਨਗਰ ਦੇ ਬੱਚੀ ਮਾਨਵੀ ਦੀ ਕੇਕ ਖਾਣ ਨਾਲ ਹੋਈ ਮੌਤ ਦੇ ਮਾਮਲੇ ਵਿੱਚ ਸਿਹਤ ਵਿਭਾਗ ਦੇ ਵੱਲੋਂ ਬੇਕਰੀ ਦੇ ਲਏ ਗਏ ਚਾਰ ਸੈਂਪਲਾਂ ਦੀ ਰਿਪੋਰਟ ਸਾਹਮਣੇ ਆਈ ਹੈ। ਇਹਨਾਂ ਵਿੱਚੋਂ ਦੋ ਸੈਂਪਲ ਸਟੈਂਡਰਡ ਪਾਏ ਗਏ ਨੇ, ਜਦਕਿ ਦੋ ਸੈਂਪਲ ਸਬ ਸਟੈਂਡਰਡ ਪਾਏ ਗਏ ਨੇ। ਇਸ ਦੀ ਪੁਸ਼ਟੀ ਕਰਦਿਆਂ ਜ਼ਿਲ੍ਹਾ ਸਿਹਤ ਅਫਸਰ ਡਾਕਟਰ ਵਿਜੇ ਕੁਮਾਰ ਜਿੰਦਲ ਨੇ ਦੱਸਿਆ ਕਿ ਵਿਭਾਗ ਵੱਲੋਂ ਕੇਕ ਦੇ ਚਾਰ ਸੈਂਪਲ ਲਏ ਗਏ ਸਨ, ਜਿਨ੍ਹਾਂ ਵਿੱਚੋਂ ਦੋ ਸਬ ਸਟੈਂਡਰਡ ਪਾਏ ਗਏ ਨੇ। ਉਹਨਾਂ ਦੱਸਿਆ ਕਿ ਕੇਕ ਦੀ ਕਰੀਮ ਨਿਰਧਾਰਤ ਨਿਯਮ ਪੂਰੇ ਨਹੀਂ ਕਰਦੀ। ਸਬ ਸਟੈਂਡਰਡ ਸੰਬੰਧੀ ਜਾਣਕਾਰੀ ਦਿੰਦਿਆਂ ਉਹਨਾਂ ਦੱਸਿਆ ਕਿ ਇਹਨਾਂ ਵਿੱਚ ਖਾਣ ਵਾਲੇ ਪਦਾਰਥਾਂ ਦੀ ਉਚਿਤ ਮਾਤਰਾ ਨਹੀਂ ਪਾਈ ਜਾਂਦੀ। ਇਸ ਸੰਬੰਧੀ ਉਹ ਹੁਣ ਬੇਕਰੀ ਨੂੰ ਨੋਟਿਸ ਕੱਢਣਗੇ, ਉਹਨਾਂ ਨੂੰ ਕਿਸੇ ਹੋਰ ਲੈਬੋਰੇਟਰੀ ਤੋਂ ਚੈੱਕ ਕਰਨ ਦਾ ਮੌਕਾ ਦਿੱਤਾ ਜਾਵੇਗਾ ਤੇ ਜੇਕਰ ਬੇਕਰੀ ਮਾਲਕ ਨੇ ਕਿਸੇ ਹੋਰ ਲੈਬ ਤੋਂ ਚੈੱਕ ਕਰਵਾਉਣ ਤੋਂ ਮਨਾ ਕਰ ਦਿੱਤਾ ਤਾਂ ਇਸ ਸੰਬੰਧੀ ਕੇਸ ਲਾਂਚ ਕੀਤਾ ਜਾਵੇਗਾ ਤੇ ਅੱਗੇ ਦਾ ਫੈਸਲਾ ਮਾਨਯੋਗ ਅਦਾਲਤ ਕਰੇਗੀ। ਇੱਥੇ ਦੱਸਣਯੋਗ ਹੈ ਕਿ ਅਮਰ ਨਗਰ ਦੀ ਰਹਿਣ ਵਾਲੀ ਮਾਨਵੀ, ਜਿਸ ਦੀ ਕਿ ਉਮਰ ਮਹਿਜ਼ ਦਸ ਸਾਲ ਸੀ ਅਤੇ ਆਪਣੇ ਜਨਮ ਦਿਨ ਤੇ ਕੇਕ ਖਾਣ ਨਾਲ ਉਸ ਦੀ ਮੌਤ ਹੋ ਗਈ, ਜਿਸ ਤੋਂ ਬਾਅਦ ਇਸ ਮਾਮਲੇ ਦੇ ਵਿੱਚ ਥਾਣਾ ਅਨਾਜ ਮੰਡੀ ਦੀ ਪੁਲਿਸ ਵੱਲੋਂ ਕੁੱਲ ਚਾਰ ਵਿਅਕਤੀਆਂ ਖਿਲਾਫ ਮਾਮਲਾ ਵੀ ਦਰਜ ਕੀਤਾ ਗਿਆ ਸੀ, ਜਿਨ੍ਹਾਂ ਵਿੱਚੋਂ ਦੁਕਾਨ ਤੇ ਕੰਮ ਕਰਨ ਵਾਲੇ ਤਿੰਨ ਵਿਅਕਤੀਆਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਸੀ।
ਸਰ, ਜਿਹੜੀ ਕੇਕ ਮਾਮਲੇ ਦੇ ਵਿੱਚ ਰਿਪੋਰਟ ਆਈ ਹੈ ਜੀ, ਕੀ ਕੁਛ ਆਏਗਾ ਉਸ ਦੇ ਵਿੱਚ?
ਉਹਦੇ ਵਿੱਚ ਚਾਰ ਅਸੀਂ ਸੈਂਪਲ ਇੰਡੀਆ ਬੇਕਰੀ ਤੋਂ ਭਰੇ ਸੀਗੇ, ਜਿਹੜੇ ਕੇਕ ਦੇ ਭਰੇ ਸੀ, ਉਹਦੇ ਵਿੱਚੋਂ ਦੋ ਸੈਂਪਲ ਸਟੈਂਡਰਡ ਆਏ ਨੇ, ਦੋ ਸਬ ਸਟੈਂਡਰਡ ਆਏ।
ਜੀ। ਸਰ, ਕੀ ਮਤਲਬ ਹੈਗਾ ਇਹਦਾ ਸਟੈਂਡਰਡ?
ਸਬ ਸਟੈਂਡਰਡ ਦੇ ਵਿੱਚ ਜਿਹੜੀ ਉਹਦੇ ਵਿੱਚ ਕੋਈ ਚੀਜ਼ਾਂ ਪਾਈਆਂ ਹੁੰਦੀਆਂ ਨੇ, ਜੇ ਤੈਅ ਮਾਤਰਾ ਤੋਂ ਘੱਟ ਜਾਂ ਵੱਧ ਆਉਂਦੀਆਂ ਨੇ ਹੈ, ਉਹਨਾਂ ਨੂੰ ਸਬ ਸਟੈਂਡਰਡ ਕਿਹਾ ਜਾਂਦਾ ਹੈ, ਖਾਣ ਵਾਲੀਆਂ ਚੀਜ਼ਾਂ ਨੂੰ।
ਹੂੰ। ਸਰ ਕੀ ਸਰ, ਕੋਈ ਪਤਾ ਲੱਗਿਆ ਕਿ ਗਲੂਕੋਜ਼ ਜਿਹੜਾ ਉਹ ਮਾਤਰਾ ਤੋਂ ਜ਼ਿਆਦਾ ਸੀ ਜੀ?
ਜੇ ਗਲੂਕੋਜ਼ ਜੇ ਮਾਤਰਾ ਤੋਂ ਜ਼ਿਆਦਾ ਹੈ ਤਾਂ ਉਹ ਵੀ ਉਹ ਵੀ ਸਬ ਸਟੈਂਡਰਡ 'ਚ ਹੀ ਆਉਂਦਾ ਹੈ।
ਜੀ। ਅਤੇ ਸਰ, ਕੀ ਲੱਗਦਾ ਹੈਗਾ ਜਿਹੜਾ ਕੇਕ ਮਾਨਵੀ ਦੇ ਵੱਲੋਂ ਖਾਧਾ ਗਿਆ ਸੀ, ਉਸ ਦੇ ਵਿੱਚ ਵੀ ਸਬ ਸਟੈਂਡਰਡ ਸੀ ਜੀ?
ਨਹੀਂ, ਮਾਨਵੀ ਜਿਹੜਾ ਖਾਧਾ ਸੀ ਉਹਦੀ ਐਫ ਐਸ ਐਲ 'ਚੋਂ ਰਿਪੋਰਟ ਆਉਣੀ ਹੈ, ਉਹ ਪੁਲਿਸ ਕੋਲੇ ਆਏਗੀ।
ਕੀ ਲੱਗਦਾ ਜੀ ਵੀ ਕਿ ਉਹ 'ਚ ਵੀ ਹੋ ਸਕਦਾ ਹੈਗਾ?
ਨਹੀਂ, ਲੱਗਣਾ ਨਾ ਲੱਗਣਾ ਇਹ ਰਿਪੋਰਟ 'ਤੇ ਡਿਪੈਂਡੈਂਟ ਹੈ।
ਸਰ, ਕਿੰਨੇ ਸੈਂਪਲ ਲਏ ਗਏ ਸੀਗੇ?
ਚਾਰ ਸੈਂਪਲ ਹੈਗੇ ਸੀ।
ਅਤੇ ਸਰ, ਹੁਣ ਅੱਗੇ ਦੀ ਕੀ ਕਾਰਵਾਈ ਕੀਤੀ ਜਾਊਗੀ ਉਸ ਰਿਪੋਰਟ?
ਜਿਹੜੇ ਸਬ ਸਟੈਂਡਰਡ ਨੇ ਉਹਨਾਂ ਉਹਨਾਂ ਦੇ ਨੋਟਸ ਕੱਟ ਦਿੱਤਾ, ਅੱਜ ਕੱਟ ਅੱਜ ਕੱਟ ਦਿੱਤਾ ਜਾਵੇਗਾ, ਕਿਉਂਕਿ ਅਤੇ ਸੈਕੰਡਲੀ ਉਹਦੀ ਬਣਦੀ ਕਾਰਵਾਈ ਲਈ ਮਾਨਯੋਗ ਅਦਾਲਤ ਦੇ ਵਿੱਚ ਉਹਨੂੰ ਲਾ ਦਿੱਤਾ ਜਾਵੇਗਾ।
ਸਰ, ਹੋਰ ਵੀ ਕ ਕਈ ਤਰ੍ਹਾਂ ਦੀਆਂ ਜਿਹੜੀਆਂ ਦੁਬਾਰਾ ਤੋਂ ਜਿਵੇਂ ਦੁਕਾਨ ਸੀਗੀ, ਕਈ ਵਾਰ ਖੋਲ੍ਹੀ ਗਈ ਹੈ, ਕਿ ਕੋਈ ਸਿਹਤ ਵਿਭਾਗ ਦੇ ਵੱਲੋਂ ਅਜਿਹਾ ਕਦਮ ਚੁੱਕਿਆ ਗਿਆ ਕਿ ਉਸ ਦੁਕਾਨ ਨੂੰ ਜਿਹੜਾ ਕੀਤਾ ਜਾਵੇ ਜੀ, ਸੀਲ ਕੀਤਾ ਜਾਵੇ?
ਨਹੀਂ, ਇਹੋ ਜਿਹਾ ਕੋਈ ਸੀਲ ਕਰਨ ਦਾ ਕੋਈ ਪ੍ਰਾਵਧਾਨ ਨਹੀਂ ਹੈਗਾ ਅਜਿਹੇ ਕੇਸਾਂ ਦੇ ਵਿੱਚ, ਅਤੇ ਉਸ ਦੀ ਅਸੀਂ ਥਾਰੋਲੀ ਚੈਕਿੰਗ ਕਰ ਲਿੱਤੀ ਹੈ।
ਹੂੰ। ਸਰ, ਕੁਛ ਸਪੈਸ਼ਲ ਕੋਈ ਸਬਸਟਾਂਸ ਮਿਲਿਆ ਹੈਗਾ, ਜਿਵੇਂ ਗਲੂਕੋਜ਼ ਦਾ ਤੁਸੀਂ ਦੱਸਿਆ, ਕੋਈ ਸਪੈਸ਼ਲ ਸਬਸਟਾਂਸ ਮਿਲਿਆ ਜਿਹੜਾ ਮਾਤਰਾ ਤੋਂ ਵੱਧ ਹੈ ਜੀ?
ਨੋ।
Chardikla Time TV ਲਈ ਪਟਿਆਲਾ ਤੋਂ ਪੱਤਰਕਾਰ ਅਮਰਜੀਤ ਦੀ ਖਾਸ ਰਿਪੋਰਟ।